ਦੋਸਤੋ ਅਸੀਂ ਸ਼ਹੀਦੀ ਵੀ ਮਨਾ ਲਿਆ ਦੇਖੋ 23 24 ਤਰੀਕ 25 ਤਰੀਕ ਸ਼ਹੀਦੀ ਮਨਾਉਣ ਤੋਂ ਬਾਅਦ ਅਸੀਂ ਨਵਾਂ ਸਾਲ ਵੀ ਮਨਾ ਲਿਆ ਜਸ਼ਨ ਵੀ ਮਨਾ ਲਿਆ ਤੁਸੀਂ ਕਹੋਗੇ ਕਿ ਦੂਸਰਾ ਐਪੀਸੋਡ ਜੋ ਬਰਗਾੜੀ ਬੱਬਲ ਕਲਾ ਕੋਟ ਦਾ ਪੂਰਾ ਦਾ ਸੀਗਾ ਉਹ ਆਇਆ ਨਹੀਂ ਲੇਕਿਨ ਤੁਸੀਂ ਦੇਖੋ ਮੇਰਾ ਇਹ ਮਕਸਦ ਸੀਗਾ ਕਿ ਸ਼ਹੀਦੀ ਹਫਤੇ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਗੱਲ ਨਾ ਕਰੀਏ ਲੇਕਿਨ ਇਹ ਮੁੱਦਾ ਵੀ ਜਿਹੜਾ ਹੈ ਇਹ ਉਸੇ ਦੇ ਨਾਲ ਸੰਬੰਧ ਰੱਖਦਾ ਹੈ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਉਹਨਾਂ ਦੇ ਚਾਰ ਸਾਹਿਬਜ਼ਾਦੇ ਸ਼ਹੀਦ ਹੋਏ ਸਨ ਉਹਨਾਂ ਨੇ ਇਹੀ ਕਿਹਾ ਸੀ ਕਿ ਚਾਰ ਮੂਏ ਤੋਂ ਕੀ ਹੋਆ ਜੀਵਤ ਕਈ ਹਜ਼ਾਰ ਬਾਅਦ ਦੇ ਵਿੱਚ ਜਦੋਂ ਉਹਨਾਂ ਨੇ ਇਹ ਕਿਹਾ ਕਿ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਹੁਣ ਤੁਸੀਂ ਦੇਖੋ ਸ਼ਹੀਦੀ ਹਫਤਾ ਵੀ ਬੀਤ ਗਿਆ ਨਵੇਂ ਸਾਲ ਦਾ ਜਸ਼ਨ ਵੀ ਬੀਤ ਗਿਆ ਔਰ जो बेदबी हुई बहबल कला कोट कपूरा को गोली कांड होया दो हजार पंद्रह नवा साल शुरू हो गया नवा साल शुरू हो गया इंसाफ नहीं मिलनी है मैं पहला भी कहा कि इंसाफ मिलना नहीं है लेकिन इस मुद्दे राजनीति जो 2015 तो चल तो चलती आ रही है आज तक जारी है और कदों तक ये चलता रहेगा सिलसिला मैनु नहीं पता है आज सिर्फ मैं कानूनी पक्ष की गल करा कानूनी पक्ष की गल करा क्योंकि मोर्चे वाले ने अपना मोर्चा ऐलान कर दिया कि उन्होंने मोर्चा खत्म इस तरीके पहला, एक -एक तो पहला भी बहुत सारे मोर्चे लगे लेकिन मसला उथे उथे है लेकिन मेरा स्टैंड मैं जिथेगा दो हजार इक्कीस जो मैं आईपीएस की नौकरी छड़ी सी आम आदमी पार्टी भी नहीं ज्वाइन की लेकिन जो मेरा स्टैंड उस दिन सीगा आज भी मैं उस स्टैंड से हाँ कि हमेशा उस स्टैंड से ही रहूंगा कोई ये ना कह सके कि हाँ आम आदमी पार्टी की सरकार बन गई अपनी सरकार बना के कुंवर विजय प्रताप मुद्दे तो पासे हो गए नहीं इस तरह का काम मैं नहीं कर सकता मैं उस मुद्दे के नाल उस स्टैंड से सेम उस स्टैंड से आज भी हाँ देखो आज भी जो तो एक है जा रहा है सरकारी तंत्र वालों कि इन्वेस्टिगेशन हो गया तो हम अदालतों का काम है देखो अंग्रेज सरकार ने जो क्रिमिनल जस्टिस सिस्टम बनाया सिस्टम के तहत इंसाफ मिलना नहीं है और यह भी कहा जाता है कि हाँ जस्टिस डिलेड इज जस्टिस डिनाइड लेकिन देखो तप्तीश की हुई मैं सिर्फ बहबर कला फायरिंग की गल करता हूँ जो तप्तीश मैं छ के आया तपतीश उथे द ਇਸ ਸੇ ਤੋ ਲੱਗੇ ਦੋ ਪ੍ਰਾਈਵੇਟ ਵਿਅਕਤੀ ਜਨਾਦਰ ਕਰ ਦੇ ਵਿੱਚ ਇੱਕ ਜਿਪਸੀ ਤੇ ਹਾਇਰਿੰਗ ਕੀਤੀ ਗਈ ਤੇ ਜਿਨ੍ਹਾਂ ਦਾ ਗਨ ਆਇਆ ਤੇ ਡੀਜੀਪੀ ਤੱਕ ਨੁਮੈ ਚਲਾਨ ਕਰ ਦਿੱਤਾ ਸੀ ਤੇ ਸਟੇਟਸ ਰਿਪੋਰਟ ਦਾਖਲ ਹੋਈ ਸਟੇਟਸ ਰਿਪੋਰਟ ਸਟੇਟਸ ਰਿਪੋਰਟ ਹੈ ਉਹ ਚਲਾਨ ਨਹੀਂ ਹੈ ਕਿਸੇ ਨਵੇਂ ਵਿਅਕਤੀ ਨੇ ਚਲਾਨ ਨਹੀਂ ਕੀਤਾ ਗਿਆ ਗਲਤ ਹੈ ਸਗੀ ਕਿ ਦੋਸ਼ੀ ਪਰਿਵਾਰ ਦੇ ਦੋਸ਼ੀ ਵਿਅਕਤੀਆਂ ਨੂੰ ਉਹਦੇ ਵਿੱਚ ਚਲਾਨ ਕੀਤਾ ਜਾਵੇ ਲੇਕਿਨ ਇਹ ਕਿਹਾ ਗਿਆ ਕਿ ਉਹਨਾਂ ਅਦਾਲਤਾਂ ਦਾ ਕੰਮ ਰਹਿ ਗਿਆ ਲੇਕਿਨ ਤੁਸੀਂ ਰੱਖੋ एक एप्लीकेशन हम गवाह मोर्चे वाले महीना पेदर उ परिवार ने चाचा ने जो कहा कि ना बनाया जाए तो उदो यह कहते नहीं जी ये परिवारिक विवाद करके इस तरह की गल कर रहे बनाया जाए यह सारा कुछ मेरे को सारा कुछ मेरे को ए टू जेड हर चीज अभी अदालत रखा मैं यही सरकारी वकील ने छे महीने तो सिर्फ ए नहीं कह अदालत कोटिक तो सैक्शन है जी तीन सौ बाठ तीन सौ बाठ कलियर कट है कि कोई भी क्रिमिनल कोर्ट अपने ही फैसले रिव्यू नहीं कर सकती अल्टर नहीं कर सकती फैसला चाहे वो जजमेंट होवे फैसला चाहे वो ऑर्डर होवे लेकिन यही चीज एक लाइन साडे सरकारी वकील नहीं बोल पा रहे हैं, एक नहीं अनेक मानजोग सुप्रीम कोर्ट दे एडोते हम्म ऑर्डर्स भी आए हैं, और जस मैटर नु मानजोग हाई कोर्ट ने 4 जुलाई 2022 नु क्लियर कर दिता कि हुन इस दे ऊपर ट्रायल होना चाहिदा है ट्रायल तो हो नहीं रिया है ਟ੍ਰਾਇਲ ਨੂੰ ਡਿਲੇ ਕਰਾਉਣ ਵਾਸਤੇ ਦੋਸਤਿਆਂ ਨੂੰ ਫਾਇਦਾ ਕਰਾਉਣ ਵਾਸਤੇ ਬਖਰੇ ਬਖਰੇ ਕਿਸੰਦੇ ਐਪਲੀਕੇਸ਼ਨ ਰਾਇਲ ਕੋਰਟ ਦੇ ਵਿੱਚ ਦਿੱਤੇ ਜਾ ਰਹੇ ਨੇ ਹਾਲੇ ਤੱਕ ਚਾਰਜ ਫਰੇਮ ਨਹੀਂ ਹੋਇਆ ਜਦਕਿ 4 ਜੁਲਾਈ 2022 ਨੂੰ ਮਾਨਯੋਗ ਹਾਈ ਕੋਰਟ ਨੇ ਕਿਹਾ ਸੀ ਕਿ ਇਹਦੇ ਉੱਤੇ ਚਾਰਜ ਫਰੇਮ ਹੋਵੇ ਟ੍ਰਾਇਲ ਸ਼ੁਰੂ ਕੀਤਾ ਜਾਵੇ ਹੁਣ ਤੁਸੀਂ ਦੇਖੋ ਜਦੋਂ CrPC ਕ੍ਰਿਮੀਨਲ ਪ੍ਰੋਸੀਜਰ ਕੋਡ ਦਾ ਸੈਕਸ਼ਨ 362 ਹੈ ਜੇਕਰ ਸਰਕਾਰੀ ਵਕੀਲ ਇੱਕ ਲਾਈਨ ਬੋਲ ਦਿੰਦੇ ਕਿ 362 ਸੈਕਸ਼ਨ ਜਿਹੜਾ CrPC ਦਾ ਹੈ ਇਹਦੇ ਵਿੱਚ ਅਲਾਉ ਨਹੀਂ ਹੈ ਉਹ ਐਪਲੀਕੇਸ਼ਨ ਉਦੋਂ ਹੀ ਖਾਰਜ ਹੋ ਜਾਣਾ ਸੀ ਦੂਸਰੀ ਗੱਲ ਮੇਰੇ ਤੇ ਵੀ ਇਲਜ਼ਾਮ ਲਗਾਇਆ ਗਿਆ ਉਹਦੇ ਵਿੱਚ ਇਹਨਾਂ ਨੇ ਗਲਤ ਬਣਾਇਆ ਲੇਕਿਨ ਦੇਖੋ ਐਪਰੂਵਲ ਬਣਾਉਂਦਾ ਕੰਮ ਵਾਇਦਾ ਮਾਸਕਵਾ ਬਣਾਉਂਦਾ ਕੰਮ ਇਹ ਸਿਰਫ ਤੇ ਸਿਰਫ ਅਦਾਲਤ ਦਾ ਹੁੰਦਾ ਤੇ ਉਸ ਆਰਡਰ ਦੇ ਵਿੱਚ ਵੀ ਅਦਾਲਤ ਨੇ ਕਲੀਅਰ ਕਰ ਲਿਖਿਆ ਹੈ ਮੇਰੇ ਕੋਲ ਕਾਪੀ ਵੀ ਹੈ ਔਰ ਇਹ ਕਾਪੀ ਨੈਟ ਤੇ ਅਵੇਲੇਬਲ ਹੈ ਜੋ ਈ ਕੋਰਟਸ ਕਰਕੇ ਜਿਹੜਾ ਸਾਡਾ ਐਪੀਓ ਦੇ ਉਸਾਰਤਿਸ अवेलेबल ਹੈ ਤੁਸੀਂ ਦੇਖ ਸਕਦੇ ਹੋ ਕਲੀਅਰ ਕਟ ਉਸ ਦੇ ਵਿੱਚ ਹੈ ਕਿ ਕਿਸੇ ਨੂੰ 파ੜਨ ਕਰਨ ਦਾ ਅਪਰੂਵਰ ਬਣਾਉਣ ਦਾ ਕੰਮ ਸਿਰਫ ਤੇ ਸਿਰਫ ਅਦਾਲਤ ਦਾ ਹੈ ਤੇ ਮਸਲਾ ਅਦਾਲਤ ਤੇ ਉਹ ਵਾਇਦਾ ਮਾਫ ਗਵਾਹ ਦੇ ਵਿੱਚ ਦਾ ਹੈ ਤੇ ਮੈਂ ਜਦੋਂ ਮੈਨੂੰ ਬੁਲਾਇਆ ਗਿਆ ਮੈਂ ਉੱਥੇ ਗਿਆ ਮੈਂ ਆਪਣੀ ਰਜਮੰਦੀ ਦਿੱਤੀ ਲੇਕਿਨ ਮੈਂ ਕਹ ਰਿਹਾ ਕਿ ਠੀਕ ਹੈ ਜੇਕਰ ਵਾਇਦਾ ਮਾਫ ਗਵਾਹ ਨਹੀਂ ਬਣਾਉਣਾ ਸੀ ਤਾਂ ਉਦੋਂ ਦੀ ਸਰਕਾਰ ਨੇ ਰਜਮੰਦੀ ਕਿਉਂ ਦਿੱਤੀ ਤੇ ਬਾਅਦ ਦੇ ਵਿੱਚ ਜਦੋਂ ਪ੍ਰੋਸੀਕਿਊਸ਼ਨ ਸੈਂਕਸ਼ਨ ਆਇਆ ਤੇ ਸਰਕਾਰ ਦਾ ਪ੍ਰੋਸੀਕਿਊਸ਼ਨ ਸੈਂਕਸ਼ਨ ਵੀ ਹੋਇਆ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਾਰਾ ਕੁਝ A to Z ਸਾਡੇ ਕੋਲ ਹਰ ਡਾਕੂਮੈਂਟ ਮੌਜੂਦ ਹੈ ਲੇਕਿਨ ਸਰਕਾਰੀ ਵਕੀਲ ਸਰਕਾਰੀ ਤੰਤਰ ਅਦਾਲਤ ਦੇ ਵਿੱਚ ਬੋਲਦੇ ਕਿਉਂ ਨਹੀਂ ਇਹੀ ਸਵਾਲ ਮੈਂ ਅੱਜ ਪਰਮੈਟ ਹੁੰਦਾ ਹਾਂ ਤੇ ਜਦੋਂ ਡੇਟ ਆਏਗਾ ਅਸੀਂ ਹਰ ਡੇਟ ਤੇ ਦੇਖੋ ਆਪਣਾ ਨਿੱਜੀ ਵਕੀਲ ਲੈ ਕੇ ਜਾ ਰਹੇ ਹਾਂ ਤਾਂ ਅਸੀਂ ਇਹ ਸਾਡੀ ਲੜਾਈ ਹੈ ਔਰ ਮੇਸ ਮੈਦਾਨ ਕੀ ਹੋਨੇ ਮੇਰੀ ਨਿੱਜੀ ਹੀ ਲੜਾਈ ਬਣ ਗਈ ਹੈ एक चीज लेकिन मैं क्लियर करा कि आज तुम देखोगे कि दोषी गवाह मोर्चे वाले एसआईटी वाले ते सरकारी तंत्र एक पासे हो गए ने तो दूजे पासे मैं हो गया हाँ जी यह सुनन के थोड़ा सा अटपटा जरूर लग सकता है लेकिन ये सच्चाई है लेकिन जीत देखो हमेशा सच्चाई द ही होनी है भावे जो मर्जी मेरे ते इल्जाम लगे जा मैनू परेशान किया जाए मैनू जलील किया जाए ਇਹ ਵੀ ਨਹੀਂ ਹੈ ਕਿ ਮੈਂ ਐਸੇ ਬੋਲ ਰਿਹਾ ਹਾਂ ਮੈਂ ਦਰਜਾ ਬਦਰਜਾ ਆਪਣੀ ਸਰਕਾਰ ਦੇ ਵਿੱਚ ਆਪਣੀ ਪਾਰਟੀ ਦੇ ਵਿੱਚ ਸਾਰਿਆਂ ਦੇ ਨਾਲ ਗਲਤ ਕੀਤੀ ਹੈ ਆਖਰੀ ਮੁਲਾਕਾਤ ਮੈਂ 28 ਨਵੰਬਰ ਨੂੰ ਮਨਜੋਗ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਸਾਹਿਬ ਦੇ ਨਾਲ ਮੈਂ ਕੀਤੀ ਸੀ ਤੇ ਕਾਫੀ 1 ਘੰਟੇ ਤੋਂ ਜ਼ਿਆਦਾ ਵਕੀਲ ਸਾਹਿਬਾਨ ਦੀ ਹਾਜ਼ਰੀ ਦੇ ਵਿੱਚ ਇਸ ਬਾਰੇ ਚਰਚਾ ਕੀਤੀ ਗਈ ਸੀ ਬਾਅਦ ਵਿੱਚ ਮੈਨੂੰ ਕੋਈ ਵੀ ਰਿਸਪੌਂਸ ਨਹੀਂ ਆਇਆ ਮਨਜੋਗ ਡੀਜੀਪੀ ਸਾਹਿਬ ਚਾਹੇ ਉਹ ਐਕਟਿੰਗ ਡੀਜੀਪੀ ਨੇ ਮੈਂ ਚਿੱਠੀ ਵੀ ਲਿਖੀ ਹੈ ਔਰ ਉਨ੍ਹਾਂ ਦੇ ਨਾਲ ਗੱਲ ਵੀ ਹੋਈ लेकिन ये कुछ हो नहीं रहा है लेकिन साड़ी लड़ाई साड़ी जंग जारी रहेगी और कचहरी कचहरी हाँ क्लियर कर दिता फेसबुक पोस्ट तेरह अप्रैल दो हजार इक्की हो मैं जहा कि मैं नौकरी नहीं करनी है लेकिन मैं अपनी अपील गुरु, गुरु गोबिंद जी की अदालत है इंसाफ उठो होना है ਮੈਂ ਤਾਂ ਇਸ ਚੀਜ਼ 'ਤੇ ਪੂਰਾ ਵਿਸ਼ਵਾਸ ਰੱਖਦਾ ਹਾਂ ਕਿ ਗੁਰੂ ਮਹਾਰਾਜ ਇਸ ਦਾ ਇਨਸਾਫ ਜ਼ਰੂਰ ਕਰਨਗੇ ਤੇ ਜੋ-ਜੋ ਵਿਅਕਤੀ ਇਹਦੇ ਵਿੱਚ ਨੈਗੇਟਿਵ ਰੋਲ ਪਲੇ ਕਰ ਰਿਹਾ ਹੈ ਔਰ ਜਿਸ ਤਰੀਕੇ ਦੇ ਨਾਲ ਇਸ ਕੇਸ ਨੂੰ ਉਲਝਾਉਣ ਦਾ ਪ੍ਰਯਾਸ ਕੀਤਾ ਜਾ ਰਿਹਾ ਹੈ ਉਹਨਾਂ ਦੇ ਨਾਲ ਹੁਣ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਦੇ ਵਿੱਚ ਇਨਸਾਫ ਹੋਣਾ ਹੈ ਔਰ ਹਰ ਤਰੀਕੇ ਦੇ ਨਾਲ ਮੈਂ ਇੱਥੇ ਵੀ ਜੋ ਲੜਾਈ ਹੈ ਮੈਂ ਉਹ ਲੜਾਈ ਛੱਡਨੀ ਨਹੀਂ ਹੈ ਕਿਉਂਕਿ ਉਹਨਾਂ ਨੇ ਆਪਣੇ ਚਾਰ ਕੁਰਬਾਨ ਕੀਤੇ ਕਈ ਹਜ਼ਾਰ ਵਾਸਤੇ ਤੇ ਸਾਡਾ ਇਹੀ ਮਕਸਦ ਹੈ ਕਿ ਉਸ ਕਈ ਹਜ਼ਾਰ ਦੇ ਵਿੱਚ ਸਾਡਾ ਨਾਮ ਵੀ ਸ਼ਾਮਿਲ ਹੋਵੇ ਤੇ ਜਦੋਂ ਉਹਨਾਂ ਦੇ ਸਾਹਮਣੇ ਅਸੀਂ ਜਾਈਏ ਤਾਂ ਉਹ ਕਹਣ ਕਿ ਹਾਂ ਤੂੰ ਲੜਾਈ ਲੜ ਕੇ ਆਇਆ ਹੈ ਤੂੰ ਜੰਗ ਲੜ ਕੇ ਆਇਆ ਹੈ ਤਾਂ ਅਸੀਂ ਉਸ ਯੋਗ ਹੋ ਜਾਈਏ ਅਤੇ ਜਨਤਾ ਨੂੰ ਵੀ ਇਹ ਨਾ ਮਹਿਸੂਸ ਹੋਵੇ ਕਿ ਮੈਂ ਕਿਸੇ ਕਾਰਨ ਬਸ ਜਾ ਇੱਕ ਸਰਕਾਰ ਬਣਾਉਣ ਵਾਸਤੇ ਮੈਂ ਇਸ ਮੁੱਦੇ ਨੂੰ ਮਤਲਬ ਮੈਂ ਤਾਂ ਦੇਖੋ ਕਦੇ ਵੀ ਇਸ ਨੂੰ ਪੋਲਿਟਿਸਾਈਜ਼ ਨਹੀਂ ਕੀਤਾ ਨਾ ਹੀ ਕਰਾਂਗਾ ਕਿਉਂਕਿ ਮੇਰਾ ਸੇਮ ਸਟੈਂਡ ਹੈ ਅਤੇ ਜਦੋਂ ਤੁਸੀਂ ਨਵੀਂ ਸਿਟ ਦੇ ਦਾ ਚਲਾਨ ਦੇਖੋ ਤੇ ਮੇਰਾ ਚਲਾਨ ਦੇਖੋ ਉਦੋਂ ਦਾ ਜੋ ਖਾਰਜ ਹੋਇਆ ਹੈ ਤਾਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਸਾਡਾ ਚਲਾਨ ਜ਼ਿਆਦਾ ਬਿਹਤਰ ਸੀਗਾ ਔਰ ਤੱਥ ਜ਼ਿਆਦਾ ਉਹਦੇ ਵਿੱਚ ਸੀਗੇ ਔਰ ਉਹ ਸਾਰੇ ਤੱਥ ਤੁਸੀਂ ਦੇਖੋ ਸਾਰੇ ਐਵੀਡੈਂਸ ਤਥਾਂ ਦੇ ਉੱਤੇ ਆਧਾਰਿਤ ਸੀਗੇ ਲੇਕਿਨ ਫੈਸਲਾ ਦੇਖੋ ਅਦਾਲਤ ਦੇ ਵਿੱਚ ਹੋਣਾ ਹੈ ਔਰ ਅਦਾਲਤੀ ਫੈਸਲੇ ਦਾ ਇੰਤਜ਼ਾਰ ਕਰਨਾ ਚਾਹੀਦਾ ਸੀ ਲੇਕਿਨ ਜੋ ਅੱਜ ਵੀ ਜੋ ਰਾਜਨੀਤੀ ਚੱਲ ਰਹੀ ਹੈ ਆਵੇਂ ਮੋਰਚੇ ਵਾਲੇ ਨੇ ਮੋਰਚਾ ਖਤਮ ਪਰੰਦਾ ਐਲਾਨ ਕੀਤਾ ਇਸ ਤੋਂ ਪਹਿਲਾਂ ਵੀ ਜੋ ਮੋਰਚੇ ਹੋਏ ਸੀਗੇ ਉਹ ਵੀ ਮੋਰਚੇ ਦੇਖੋ ਖਤਮ ਹੋ ਗਏ ਅੱਜ ਕੋਈ ਪੁੱਛਣ ਵਾਲਾ ਨਹੀਂ ਹੈ ਲੇਕਿਨ ਇੱਕ ਚੀਜ਼ ਦਾ ਮੈਂ ਮੈਂ ਵਿਸ਼ਵਾਸ ਦਿਲਾਣਾ ਚਾਹੁੰਦਾ ਹਾਂ ਕਿ ਮੈਂ ਇਸ ਮੁੱਦੇ ਤੇ ਉਸੇ ਤਰੀਕੇ ਦੇ ਨਾਲ ਖੜਾ ਰਾਂਗਾ ਜਿਸ ਤਰੀਕੇ ਦੇ ਨਾਲ ਜਦੋਂ ਮੈਂ ਰਿਜਾਈਨ ਕੀਤਾ ਸੀ ਉਦੋਂ ਜੋ ਮੇਰਾ ਸਟੈਂਡ ਸੀ ਸੇਮ ਮੇਰਾ ਇਹ ਹੀ ਸਟੈਂਡਰ ਹੈਗਾ ਔਰ ਅਗਲੇ ਐਪੀਸੋਡ ਦੇ ਵਿੱਚ ਵੀ ਅਸੀਂ ਸੰਸਨੀਖੇਜ ਖੁਲਾਸੇ ਕਰਾਂਗੇ ਲੇਕਿਨ ਇੱਕ ਚੀਜ਼ ਮੈਂ ਕਲੀਅਰ ਕਰ ਰਹਾ ਹਾਂ ਕਿ ਨਾ ਮੈਂ ਡਰ ਸਕਦਾ ਹਾਂ ਨਾ ਮੈਨੂੰ ਕੋਈ ਲਾਲਚ ਦਿੱਤਾ ਜਾ ਸਕਦਾ ਹੈ ਇਹ ਸੰਗਤ ਨੂੰ ਮੈਂ ਇਹ ਆਮ ਜਨਤਾ ਨੂੰ ਮੈਂ ਹਮੇਸ਼ਾ ਵਿਸ਼ਵਾਸ ਰੱਖਣਾ ਚਾਹੁੰਦਾ ਹਾਂ ਕਿ ਨਾ ਮੈਨੂੰ ਡਰਾਇਆ ਜਾ ਸਕਦਾ ਹੈ ਨਾ ਮੈਨੂੰ ਲਾਲਚ ਦਿੱਤਾ ਜਾ ਸਕਦਾ ਹੈ ਤਾਂ ਹਰ ਚੀਜ਼ ਮੈਂ ਜਨਤਾ ਦੀ ਕਚਹਿਰੀ ਦੇ ਵਿੱਚ ਹੀ ਰੱਖਣਾ ਹੈ ਪਰਮਾਤਮਾ ਦੀ ਕਚਹਿਰੀ ਦੇ ਵਿੱਚ ਮੈਂ ਆਲਰੇਡੀ ਰੱਖ ਚੁੱਕਿਆ ਹਾਂ ਤੇ ਜੋ ਕਾਨੂੰਨੀ ਅਦਾਲਤਾਂ ਨੇ ਉੱਥੇ ਵੀ ਮੈਂ ਹਮੇਸ਼ਾ ਹਰ ਤਰੀਕੇ ਦੇ ਨਾਲ ਜੋ ਮੇਰੀ ਸਮਰੱਥਾ ਹੈ ਉਸ ਦੇ ਹਿਸਾਬ ਦੇ ਨਾਲ ਮੈਂ ਲੜਾਈ ਲੜਦਾ ਰਹਿੰਦਾ ਤੁਹਾਡਾ ਸਾਰਿਆਂ ਦਾ ਧੰਨਵਾਦ ਤੁਸੀਂ ਮੈਨੂੰ ਸਪੋਰਟ ਕਰ ਰਹੇ ਹੋ ਐਟ ਲੀਸਟ ਜੋ ਮੈਨੂੰ ਮੋਟੀਵੇਸ਼ਨ ਮਿਲਦਾ ਹੈ ਜਨਤਾ ਵੱਲੋਂ ਲੋਕਾਂ ਵੱਲੋਂ ਉਹ ਵੀ ਮੈਨੂੰ ਕਾਫੀ ਜ਼ਿਆਦਾ ਮੋਟੀਵੇਟ ਕਰਦਾ ਹੈ ਕਿ ਇਸ ਲੜਾਈ ਦੇ ਵਿੱਚ ਮੈਂ ਵਧੀਆ ਤਰੀਕੇ ਦੇ ਨਾਲ ਕੁਝ ਨਾ ਕੁਝ ਕਰ ਸਕਾਂ ਥੈਂਕ ਯੂ ਵੈਰੀ ਮਚ ਸ਼ਤ੍ਰੀਕਾਲ ਨਮਸਕਾਰ